ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਆਪਾਂ ਤਿਆਰੀ ਕਰਤੀ ਜੀ ਗੋਭੀ ਦੀ ਪਨੀਰੀ ਦੀ। ਤੇ ਜਿਹੜੀ ਹੁਣ ਆਪਾਂ ਗਰਮੀਆਂ ਦੀ ਗੋਭੀ, ਅਗੇਤੀ ਗੋਭੀ ਜਿਹਨੂੰ ਕਹਿੰਦੇ ਆ, ਉਹ ਲਾਉਣੀ ਹੈ। ਤੇ ਉਸ ਲਈ ਆਪਾਂ ਨੇ ਜਿਹੜੀ ਪਨੀਰੀ ਦੀ ਆ ਤਿਆਰੀ ਕਰਨ ਲੱਗੇ ਹਾਂ। ਤੇ ਆਪਾਂ ਆਪਣੇ ਜਿਹੜਾ ਬੀਜ ਹੈ, ਉਹ ਜਿਹੜੀ ਨਰਸਰੀ ਆ, ਘਰੇ ਤਿਆਰ ਕਰਦੇ ਹਾਂ। ਤੇ ਜਾਂ ਆਪਾਂ ਬੀਜ ਨੂੰ ਕੱਢ ਕੇ ਅਤੇ ਉਹਦੇ ਵਿੱਚ ਜਿਹੜੀ ਉਹਨੂੰ ਟਰੀਟ ਕਰ ਰਹੇ ਹਾਂ ਫੰਗੀਸਾਈਡ ਨਾਲ। ਅਤੇ ਕਈ ਵੀਰ ਲਾਉਂਦੇ, ਜਿਵੇਂ ਬਵਿਸਟਨ ਲੱਗਦੀ ਹੈ, ਵੀਟਾਵੈਕਸ ਪਾਵਰ ਲੱਗਦੀ ਹੈ ਨਾ, ਕਾਰਬਨਡਿਜ਼ਮ ਵੀ ਲੱਗਦੀ ਹੈ, ਕਈ ਚੀਜ਼ਾਂ ਨਾਲ ਲਾਉਂਦੇ ਹਾਂ। ਇੱਦਾਂ ਪਹਿਲਾਂ ਆਪਾਂ ਬੀਜ ਨੂੰ ਥੋੜ੍ਹਾ ਹਲਕਾ ਜਿਹਾ ਪਾਣੀ ਲਾ ਕੇ ਫਿਰ ਉਹਦੇ ਵਿੱਚ ਦਵਾਈ ਲਾ ਲੈਂਦੇ ਹਾਂ, ਕਿਉਂਕਿ ਫੰਗਸ ਬਹੁਤ ਛੋਟਾ ਇਹਦਾ ਸਰ੍ਹੋਂ ਵਰਗਾ ਬੀਜ ਹੁੰਦਾ ਅਤੇ ਬਹੁਤ ਹੀ ਵੱਟਾਂ ਤਿਆਰ ਨੇ ਆਪਣੀਆਂ। ਅਤੇ ਆਹ ਬੀਜ ਪਏ ਨੇ, ਇੱਕ ਕਵੇਰੀ ਦਾ, ਇੱਕ ਡਾਕਟਰ ਦਾ ਅਤੇ ਦੋ ਹੋਰ ਨੇ, ਚਾਰ ਤਰ੍ਹਾਂ ਦੇ ਬੀਜ ਆ। ਫਿਰ ਆਪਾਂ ਉਹਨੂੰ ਹਲਕਾ ਹਲਕਾ ਛਿੱਟਾ ਮਾਰ ਦਿੰਦੇ ਹਾਂ ਬੈੱਡਾਂ ਟਾਈਪ ਬਣਾ ਕੇ। ਅਤੇ ਬੈੱਡਾਂ ਦੇ ਉੱਤੇ ਦੇਖ ਸਕਦੇ ਹੋ ਤੁਸੀਂ, ਹਲਕਾ ਹਲਕਾ ਬੀਜ ਪੈ ਗਿਆ। ਅਤੇ ਇਸ ਤੋਂ ਬਾਅਦ ਆਪਾਂ ਇਹਦੇ ਉੱਤੇ ਹੱਥਾਂ ਨਾਲ ਪਹਿਲਾਂ ਉਹਨੂੰ ਰਲਾ ਕੇ ਫਿਰ ਹੱਥਾਂ ਨਾਲ ਉਹਦੇ 'ਤੇ ਮਿੱਟੀ, ਹਲਕੀ ਹਲਕੀ ਮਿੱਟੀ ਪਾ ਦੇਣੀ, ਕਿਉਂਕਿ ਜ਼ਿਆਦਾ ਮਿੱਟੀ ਪੈ ਗਈ ਤਾਂ ਫਿਰ ਉਹ ਉਹਦੀ ਜਰਮੀਨੇਸ਼ਨ 'ਚ ਪ੍ਰੋਬਲਮ ਆ ਜਾਂਦੀ, ਕਿਉਂਕਿ ਬੀਜ ਬਹੁਤ ਜ਼ਿਆਦਾ ਛੋਟਾ ਹੁੰਦਾ ਬਰੀਕੀ 'ਚ।
ਅੱਛਾ ਅੱਛਾ,
ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਛੱਡਤਾ ਅਤੇ ਪਾਣੀ ਥੋੜ੍ਹਾ ਥੋੜ੍ਹਾ ਸਾਰੇ ਕਿਆਰਿਆਂ 'ਚ ਛੱਡਿਆ ਤਾਂ ਜੋ ਸਲਾਬ ਐਨ ਪੂਰੀ ਉੱਪਰ ਤੱਕ ਚੜ੍ਹ ਜਾਵੇ।
ਵਧੀਆ ਵਧੀਆ। ਪਨੀਰੀ ਵੀ ਜਾ ਰਹੇ ਗੋਭੀ ਦੀ,
ਹਲਕਾ ਹਲਕਾ ਪਾਣੀ ਰੱਖਿਆ ਇਹਦੇ ਵਿੱਚ ਆਪਾਂ ਨੇ ਕਾਫੀ ਟਾਈਮ, ਅਤੇ ਦੋ ਚਾਰ ਦਿਨ ਦੇ ਵਿੱਚ ਇਹਦੀ ਜਰਮੀਨੇਸ਼ਨ ਹੋ ਜਾਊਗੀ।
ਗੋਭੀ ਦੀ ਗੋਭੀ ਦੀ ਗੋਭੀ ਦੀ ਪਨੀਰੀ ਬੀਜ ਰਹੇ ਅਗੇਤੀ।
ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ ਕੀ ਕਰਦੇ ਇਹਦੇ ਨਾਲ।
ਹੂੰ।
ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।